ਕੱਲ੍ਹ ਮੇਰੇ ਪਤੀ ਅਮਨਦੀਪ ਸਿੰਘ ਜੋੜਾ ਆਪਣੇ 7 ਸਾਥੀਆਂ ਨਾਲ ਇੱਥੇ ਆਉਂਦੇ ਨੇ ਸਰ, ਜਿਨ੍ਹਾਂ ਵਿੱਚੋਂ ਬੰਟੀ ਮਜੀਠੇ ਵਾਲਾ, ਗੋਪੀ, ਪ੍ਰਿੰਸ ਕੁਮਾਰ ਲੋਲਾ ਤੇ ਸਰ ਬਾਕੀਆਂ ਦੇ ਨਾਮ ਮੈਨੂੰ ਪਤਾ ਨਹੀਂ ਹੈ।
ਹੂੰ। ਹੂੰ ਹੂੰ।
ਸਰ, ਉਹਨਾਂ ਵੱਲੋਂ ਪੌੜੀ ਲਾ ਕੇ, ਲੱਕੜ ਦੀ ਪੌੜੀ ਦੂਜੀ ਮੰਜ਼ਿਲ 'ਤੇ ਲਾਈ ਜਾਂਦੀ ਆ। ਸਰ, ਰਾਡਾਂ ਉਹਨਾਂ ਨੇ ਲਿਆਂਦੀਆਂ ਸੀ, ਹਥਿਆਰ ਲਿਆਂਦੇ ਸੀ, ਦਾਤਰ ਲਿਆਂਦੇ ਸੀ।
ਹੂੰ।
ਉਹ ਉਹਨਾਂ ਨੇ ਉੱਪਰ ਚੜ੍ਹੇ ਨੇ ਤਿੰਨ ਚਾਰ ਸਾਥੀਆਂ ਸਮੇਤ। ਸਰ, 25 ਅਕਤੂਬਰ ਨੂੰ ਜੀ ਮੈਂ ਕੰਪਲੇਨ ਕੀਤੀ ਸੀ ਨਾ ਪੁਲਿਸ ਥਾਣੇ ਵਿੱਚ, ਤੇ ਸਰ ਉਦੋਂ ਇਹ ਨਸ਼ਾ ਬਹੁਤ ਭਾਰੀ ਮਾਤਰਾ ਵਿੱਚ ਇਹਦੇ ਕੋਲ ਹੈਗਾ ਸੀ।
ਹੂੰ ਹੂੰ ਹੂੰ। ਹੂੰ।
ਸਰ, ਜਿਹੜਾ ਘਰ ਵਿੱਚੋਂ ਲੈ ਕੇ ਆ ਭੱਜ ਗਿਆ ਸੀ, ਉਸ ਤੋਂ ਬਾਅਦ ਇਹ ਫਰਾਰ ਸੀ। ਉਸ ਤੋਂ ਬਾਅਦ ਵੀ ਸਰ ਇਹਨੇ ਦੋ ਤਿੰਨ ਵਾਰੀ ਘਰ 'ਤੇ ਹਮਲੇ ਕੀਤੇ ਨੇ, ਮੇਰੀਆਂ ਭੈਣਾਂ ਦੇ, ਮੇਰੇ ਘਰ 'ਤੇ ਹਮਲੇ ਕੀਤੇ ਨੇ।
ਹੂੰ।
ਸਰ, ਮੈਨੂੰ ਜਾਨ ਤੋਂ ਮਾਰਨ ਦੀਆਂ ਧਮਕੀਆਂ ਦੇ ਕੇ ਗਏ ਆ।
ਹਾਂਜੀ, ਕੀ ਨਾਮ ਹੈ ਜੀ ਤੁਹਾਡਾ?
ਹਾਂਜੀ ਸਰ, ਮੇਰਾ ਨਾਮ ਮੋਨਿਕਾ ਸ਼ਰਮਾ ਹੈ।
ਕਿੱਥੋਂ ਦੇ ਰਹਿਣ ਵਾਲੇ ਹੋ?
ਸਰ, ਮੈਂ ਜਵਾਹਰ ਨਗਰ ਬਟਾਲਾ ਰੋਡ ਦੀ ਰਹਿਣ ਵਾਲੀ ਹਾਂ।
ਤੇ ਇਹ ਕੀ ਹੋਇਆ ਕੱਲ੍ਹ ਤੁਹਾਡੇ ਘਰ ਦੇ ਵਿੱਚ ਕੌਣ ਇੱਥੇ ਪਹੁੰਚਿਆ ਤਾਂ ਕੀ ਕੀਤਾ ਗਿਆ ਉਹਨਾਂ ਵੱਲੋਂ ਆ ਕੇ?
ਸਰ, ਕੱਲ੍ਹ ਮੇਰੇ ਪਤੀ ਅਮਨਦੀਪ ਸਿੰਘ ਜੋੜਾ ਆਪਣੇ 7 ਸਾਥੀਆਂ ਨਾਲ ਇੱਥੇ ਆਉਂਦੇ ਨੇ ਸਰ, ਜਿਨ੍ਹਾਂ ਵਿੱਚੋਂ ਬੰਟੀ ਮਜੀਠੇ ਵਾਲਾ, ਗੋਪੀ, ਪ੍ਰਿੰਸ ਕੁਮਾਰ ਲੋਲਾ ਤੇ ਸਰ ਬਾਕੀਆਂ ਦੇ ਨਾਮ ਮੈਨੂੰ ਪਤਾ ਨਹੀਂ ਹੈ।
ਹੂੰ। ਹੂੰ ਹੂੰ।
ਸਰ, ਉਹਨਾਂ ਵੱਲੋਂ ਪੌੜੀ ਲਾ ਕੇ, ਲੱਕੜ ਦੀ ਪੌੜੀ ਦੂਜੀ ਮੰਜ਼ਿਲ 'ਤੇ ਲਾਈ ਜਾਂਦੀ ਆ। ਸਰ, ਰਾਡਾਂ ਉਹਨਾਂ ਨੇ ਲਿਆਂਦੀਆਂ ਸੀ, ਹਥਿਆਰ ਲਿਆਂਦੇ ਸੀ, ਦਾਤਰ ਲਿਆਂਦੇ ਸੀ।
ਹੂੰ।
ਉਹ ਉਹਨਾਂ ਨੇ ਉੱਪਰ ਚੜ੍ਹੇ ਨੇ ਤਿੰਨ ਚਾਰ ਸਾਥੀਆਂ ਸਮੇਤ ਤੇ ਦਰਵਾਜ਼ਾ ਤੋੜਿਆ ਜਾਂਦਾ ਵਾ।
ਹੂੰ ਹੂੰ। ਹੂੰ।
ਸਰ, ਪੂਰਾ ਸਰ ਸ਼ੋਰ ਮਚਾਉਂਦੇ ਆਏ ਆ, ਹੁੱਲੇ ਹੁਲਾਰੇ ਕਰਦੇ ਆਏ ਨੇ। ਸਰ, ਮੋੜ 'ਤੇ ਮੇਰੀ ਸੱਸ ਅਤੇ ਮੇਰੀ ਨਨਾਣ ਖੜ੍ਹੀਆਂ ਸੀ।
ਹੂੰ।
ਉਹ ਜਦੋਂ ਤੋੜ ਭੰਨ ਕਰ ਲੈਂਦੇ, ਉਹਦੇ ਦੁਆਰਾ ਮੇਰੀ ਸੱਸ ਅਤੇ ਨਨਾਣ ਨੂੰ ਫੋਨ ਕੀਤਾ ਜਾਂਦਾ ਏ, ਅਸੀਂ ਅੰਦਰਲਾ ਅਤੇ ਬਾਹਰਲਾ ਤਾਲਾ ਤੋੜ ਲਿਆ ਵਾ, ਹੁਣ ਤੁਸੀਂ ਆ ਜਾਓ।
ਹੂੰ।
ਮੇਰੀ ਨਨਾਣ ਅਤੇ ਸੱਸ ਆਪਣੇ ਤਿੰਨ ਚਾਰ ਜਨਾਨੀਆਂ ਸੀ ਉਹਨਾਂ ਨਾਲ, ਆਉਂਦੀਆਂ ਨੇ, ਉੱਪਰ ਚੜ੍ਹਦੀਆਂ ਨੇ ਤੇ ਸਰ ਇਸ ਤੋਂ ਬਾਅਦ ਮੇਰੀ ਅਲਮਾਰੀ ਵਿੱਚੋਂ ਕੈਸ਼ ਅਤੇ ਮੇਰਾ ਜੁਐਲਰੀ ਗਾਇਬ ਹੈ।
ਕਾਰਨ ਕੀ ਹੈ, ਕਿਉਂ ਲਗਾਤਾਰ ਇਸ ਤਰ੍ਹਾਂ ਦੇ ਕੰਮ ਕੀਤੇ ਜਾ ਰਹੇ ਤੁਹਾਡੇ ਘਰ ਵੱਲੋਂ?
ਸਰ, ਇਹ ਨਸ਼ਾ ਪੀਂਦਾ ਏ ਅਤੇ ਸਰ ਹੁਣ ਆਹ ਵੇਚਣ ਵੀ ਲੱਗ ਪਿਆ ਸੀ।
ਹੂੰ।
ਸਰ, ਐਸੇ ਕਾਰਨ ਤੋਂ ਮੈਂ ਰੋਕਦੀ ਸੀ ਕਿ ਮੈਂ ਘਰ ਵਿੱਚ ਨਸ਼ਾ ਨਾ ਪੀਣ ਦੇਣਾ ਏ ਅਤੇ ਨਾ ਮੈਂ ਵੇਚਣ ਦੇਣਾ।
ਹੂੰ।
ਕਿਉਂ
ਤਾਂ ਤੁਹਾਨੂੰ ਪਤਾ ਨਸ਼ਾ ਲੈ ਕੇ ਕਿੱਥੋਂ ਆਉਂਦਾ ਪਿੱਛੋਂ?
ਸਰ ਨਹੀਂ, ਮੈਨੂੰ ਆਹ ਨਹੀਂ ਪਤਾ ਕਿ ਇਹ ਕਿੱਥੋਂ ਲੈ ਕੇ ਆਉਂਦਾ ਏ।
ਹੂੰ।
ਸਰ, 25 ਅਕਤੂਬਰ ਨੂੰ ਜੀ ਮੈਂ ਕੰਪਲੇਨ ਕੀਤੀ ਸੀ ਨਾ ਪੁਲਿਸ ਥਾਣੇ ਵਿੱਚ, ਤੇ ਸਰ ਉਦੋਂ ਇਹ ਨਸ਼ਾ ਬਹੁਤ ਭਾਰੀ ਮਾਤਰਾ ਵਿੱਚ ਇਹਦੇ ਕੋਲ ਹੈਗਾ ਸੀ।
ਹੂੰ। ਹੂੰ ਹੂੰ। ਹੂੰ।
ਸਰ, ਜਿਹੜਾ ਘਰ ਵਿੱਚੋਂ ਲੈ ਕੇ ਆ ਭੱਜ ਗਿਆ ਸੀ, ਇਸ ਤੋਂ ਬਾਅਦ ਇਹ ਫਰਾਰ ਸੀ। ਉਸ ਤੋਂ ਬਾਅਦ ਵੀ ਸਰ ਇਹਨੇ ਦੋ ਤਿੰਨ ਵਾਰੀ ਘਰ 'ਤੇ ਹਮਲੇ ਕੀਤੇ ਨੇ, ਮੇਰੀਆਂ ਭੈਣਾਂ ਦੇ, ਮੇਰੇ ਘਰ 'ਤੇ ਹਮਲੇ ਕੀਤੇ ਨੇ।
ਹੂੰ।
ਸਰ, ਮੈਨੂੰ ਜਾਨ ਤੋਂ ਮਾਰਨ ਦੀਆਂ ਧਮਕੀਆਂ ਦੇ ਕੇ ਗਏ ਆ। ਤੇ ਇਸ ਤੋਂ ਬਾਅਦ ਸਰ ਕੱਲ੍ਹ ਤੇ ਇਹਨਾਂ ਦੁਆਰਾ ਪੂਰੀ ਗੁੰਡਾਗਰਦੀ ਕੀਤੀ ਗਈ ਆ।
ਹੂੰ ਹੂੰ।
ਆਪਣੇ ਦੋਸਤ ਲਿਆ ਕੇ ਪਿੱਛੋਂ ਉਹ ਬੋਲਦੇ ਆਉਂਦੇ ਨੇ, ਚੀਕਾਂ ਮਾਰਦੇ ਆਉਂਦੇ ਨੇ, ਉੱਪਰ ਮੇਰੀ ਭੈਣਾਂ ਦੇ ਮੂੰਹ ਵੱਲ ਵੇਖ ਕੇ ਬੋਲਣ ਦੇ ਨੇ ਕਿ ਜੇ ਤੁਹਾਨੂੰ ਸਾਡੇ ਨਾਮ ਪਤਾ ਲੱਗ ਜਾਣ ਤਾਂ ਤੁਸੀਂ ਆਪਣਾ ਮੁਹੱਲਾ ਵੀ ਖਾਲੀ ਕਰ ਜਾਓਗੇ, ਸਾਡੇ ਨਾਮ ਤੁਸੀਂ ਅਖਬਾਰਾਂ 'ਚ ਪੜ੍ਹੋ, ਰੋਜ਼ ਆਉਂਦੇ ਨੇ।
ਹੂੰ। ਤੁਹਾਡੀ ਕੀ ਮੰਗ ਹੈ, ਕੀ ਕਾਰਵਾਈ ਹੋਣੀ ਚਾਹੀਦੀ ਇਹਦੇ ਉੱਤੇ?
ਸਰ, ਮੈਨੂੰ ਇਨਸਾਫ ਮਿਲੇ। ਸਰ, ਜਿਹੜੇ ਵੀ ਇਹਨਾਂ ਦੇ ਪਰਿਵਾਰਕ ਮੈਂਬਰ ਸਰ ਕੱਲ੍ਹ ਜਿਹੜੇ ਵੀ ਸਾਰੇ ਇਹਦੇ ਵਿੱਚ ਸ਼ਾਮਿਲ ਸੀ ਜਾਂ ਇਹਨਾਂ ਦੇ ਫਰੈਂਡ ਸਰਕਲ ਸਰ ਵਿੱਚ ਜੋ ਵੀ ਸ਼ਾਮਿਲ ਸੀ, ਸਰ ਉਹਨਾਂ ਦੀ ਗ੍ਰਿਫਤਾਰੀ ਪਾਈ ਜਾਵੇ ਅਤੇ ਸਰ ਮੈਨੂੰ ਇਨਸਾਫ ਦਿੱਤਾ ਜਾਵੇ।
ਹੂੰ।
ਸਰ, ਮੈਂ ਆਪਣੀ ਬੇਟੀ ਨਾਲ ਇੱਕ ਅੱਛੀ ਜ਼ਿੰਦਗੀ ਬਿਤਾ ਸਕਾਂ।
ਠੀਕ ਹੈ।